ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸਰਕਾਰੀ ਬਾਲ ਘਰਾਂ ਅਤੇ ਆਬਜ਼ਰਵੇਸ਼ਨ ਹੋਮਜ਼ ਵਿਸ਼ੇਸ਼ ਘਰਾਂ ਵਿੱਚ ਰਹਿਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਬਿਹਤਰ ਬਣਾਉਣ ਲਈ ਇਤਿਹਾਸਕ ਪਹਿਲਕਦਮੀ ਕਰਦੇ ਹੋਏ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਬਾਰੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਅੱਜ ਛੱਤਬੀੜ ਵਿਖੇ ਚੇਨਈ ਆਧਾਰਿਤ ਐਨਜੀਓ ਨਾਲੰਦਾ ਵੇ ਫਾਊਂਡੇਸ਼ਨ ਨਾਲ ਸਮਝੌਤਾ ਐਮਓਯੂ ਸਹੀਬੱਧ ਕਰਨ ਦਾ ਐਲਾਨ ਕੀਤਾ, ਤਾਂ ਜੋ ਇਹਨਾਂ ਬੱਚਿਆਂ ਦੇ ਬਿਹਤਰ ਪੁਨਰਵਾਸ ਲਈ ਕਲਾ ਆਧਾਰਿਤ ਤੰਦਰੁਸਤੀ ਅਤੇ ਤਬਦੀਲੀ ਲਈ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਜਾ ਸਕੇ।
ਕਿਉਂਕਿ ਕੁਝ ਦਿਨਾਂ ਤੋਂ ਲਗਾਤਾਰਤਾ ਦੇ ਵਿੱਚ ਸਾਡੇ ਪ੍ਰੋਗਰਾਮ ਜਿਹੜੇ ਚੱਲ ਰਹੇ ਨੇ ਡਿਪਾਰਟਮੈਂਟ ਦੇ, ਉਹਨਾਂ ਬੱਚਿਆਂ ਦੇ ਲਈ ਹੈ ਜਿਹੜੇ ਮਾਪਿਓ ਤੋਂ ਵਾਂਝੇ ਨੇ ਜਾਂ ਜਿਹੜੇ ਕਿਸੇ ਕਾਰਨਾਂ ਕਰਕੇ ਅਣਗੌਲੇ ਰਹਿ ਗਏ ਬੱਚੇ ਨੇ। ਸੋ ਇਹ ਬਾਲ ਘਰਾਂ ਦੇ ਵਿੱਚ ਜਿਹੜੇ ਬੱਚੇ ਨੇ, ਮੋਸਟਲੀ ਕਈ ਵਾਰੀ ਇਹ ਹੁੰਦਾ ਕਿ ਉਹ ਅਣਗੌਲੇ ਰਹਿ ਜਾਂਦੇ ਔਰ ਉਹਨਾਂ ਦੇ ਦਿਮਾਗ 'ਚ ਕੀ ਚੱਲ ਰਿਹਾ, ਅਸੀਂ ਉਹਨਾਂ ਨੂੰ ਅੱਗੋਂ ਕਿੱਥੇ ਲੈ ਕੇ ਜਾਣਾ, ਇਹ ਚੀਜ਼ਾਂ ਕਈ ਵਾਰੀ ਸਾਡੀ ਵੀ ਪਹੁੰਚ ਤੋਂ ਬਾਹਰ ਹੋ ਜਾਂਦੀਆਂ। ਸੋ ਇਹ ਐਮਓਯੂ ਜੋ ਨਾਲੰਦਾ ਦੇ ਨਾਲ, ਐਨਜੀਓ ਦੇ ਨਾਲ ਅਸੀਂ ਸਾਈਨ ਕੀਤਾ ਹੈ, ਉਹਦੇ ਵਿੱਚ ਅਸੀਂ ਇਹਨਾਂ ਬੱਚਿਆਂ ਨੂੰ ਆਰਟ ਬੇਸਡ ਐਕਟੀਵਿਟੀਜ਼ ਕਰਵਾ ਕੇ ਹੌਲੀ ਹੌਲੀ ਸਕਿੱਲ ਡਿਵੈਲਪਮੈਂਟ ਵੱਲ ਓਰੀਐਂਟ ਕਰਾਂਗੇ। ਇੱਕ ਦੇ ਨਾਲ ਇੱਕ ਤਾਂ ਇਹਨਾਂ ਦਾ ਮਨ ਦੇ ਵਿੱਚ ਕੀ ਹੈ, ਉਹ ਚੀਜ਼ ਸਾਨੂੰ ਲੱਭਣ 'ਚ ਸੁਖਿਆਈ ਆਏਗੀ ਕਿ ਬੱਚਾ ਕਿਸ ਪਾਸੇ ਵੱਲ ਜਾਣਾ ਚਾਹੁੰਦਾ ਹੈ। ਦੂਸਰੀ ਗੱਲ, ਇਹਦੇ 'ਚ ਇੱਕ ਇਹ ਵੀ ਏਮ ਰਹੇਗਾ ਕਿ ਅਗਰ ਸਕਿੱਲ ਡਿਵੈਲਪਮੈਂਟ ਦੇ ਵਿੱਚ ਅਸੀਂ ਬੱਚੇ ਨੂੰ ਪਰਫੈਕਟ ਕਰ ਲੈਂਦੇ ਹਾਂ, ਤਾਂ ਉਹ ਅੱਗੇ ਜਾ ਕੇ ਜ਼ਿੰਦਗੀ ਦੇ ਵਿੱਚ ਕਿੱਥੇ ਖੜਾ ਹੁੰਦਾ ਹੈ ਜਾਂ ਕੀ ਪ੍ਰੋਫੈਸ਼ਨ ਵੱਲ ਜਾਂਦਾ ਹੈ, ਉਹ ਚੀਜ਼ ਜਿਹੜਾ ਡਿਸੀਜਨ ਹੋ ਜਾਏਗਾ ਔਰ ਬੱਚਾ ਆਪਣੇ ਪੈਰਾਂ ਤੇ ਵੀ ਖੜਾ ਹੋ ਜਾਏਗਾ।
ਇੱਕ ਮੈਡਮ, ਇਹ ਐਮਓਯੂ ਜਿਹੜਾ ਫਸਟ ਸਾਈਨ ਹੋਇਆ ਜਾਂ ਇਸ ਤੋਂ ਪਹਿਲੇ ਵੀ ਹੁੰਦੇ ਰਹੇ ਆ?
ਨਹੀਂ ਜੀ, ਇਹ ਫਸਟ ਟਾਈਮ ਹੀ ਹੋਇਆ ਹੈ ਔਰ ਇਹ ਜੋ ਨਾਲੰਦਾ ਹੈ, ਪਹਿਲਾਂ ਅਦਰ ਸਟੇਟਸ ਦੇ ਵਿੱਚ ਕੰਮ ਕਰਦੇ ਰਹੇ ਆ ਔਰ ਸਾਡੇ ਕੋਲ ਇਹ ਪਹਿਲੀ ਵਾਰੀ ਆਏ ਆ। ਇਸ ਤੋਂ ਬਿਨਾ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਡਿਪਾਰਟਮੈਂਟਲ ਵੀ ਇੱਕ ਇਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਸਕਿੱਲ ਡਿਵੈਲਪਮੈਂਟ ਵਾਲਾ, ਉਹ ਥੋੜੀ ਦੇਰ ਬਾਅਦ ਉਹ ਵੀ ਸ਼ੁਰੂ ਕਰਾਂਗੇ। ਮੇਨ ਮਕਸਦ ਇਹੀ ਰਹੇਗਾ ਕਿ ਬੱਚਿਆਂ ਦਾ ਭਵਿੱਖ ਹੈ, ਉਹ ਕਿਵੇਂ ਸਵਾਰਨਾ।
ਨੰਬਰ
ਸਹੁਰੇ ਪਰਿਵਾਰ ਵੱਲੋਂ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਨ ਦੀਆਂ ਘਟਨਾਵਾਂ ਰੋਜ਼ਾਨਾ ਆ ਰਹੀਆਂ। ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਕਾਰਨ ਦਰਿੰਦੇ ਪਰਿਵਾਰ ਬੇਖੌਫ ਹੋ ਕੇ ਦਾਜ ਦੇ ਕਾਰਨ ਜਾਂ ਹੋਰ ਕਿਸੇ ਕਾਰਨਾਂ ਕਰਕੇ ਸ਼ਰੇਆਮ ਲੜਕੀਆਂ ਨੂੰ ਮਾਰ ਮੁਕਾਉਂਦੇ ਹਨ ਤੇ ਆਪਣੇ ਅਸਰ ਰਸੂਖ ਅਤੇ ਪੈਸੇ ਦੇ ਦਮ ਤੇ ਕਾਰਵਾਈ ਤੋਂ ਬਚ ਜਾਂਦੇ ਹਨ। ਇਸੇ ਤਰ੍ਹਾਂ ਦੀ ਇੱਕ ਘਟਨਾ ਥਾਣਾ ਬਲੌਂਗੀ ਦੇ ਆਦਰਸ਼ ਕਲੋਨੀ ਦੀ FIR number 53 21/3/2024 ਅਨੁਸਾਰ ਨਵੀਤਾ ਕੁਮਾਰੀ ਪਤਨੀ ਗੋਪਾਲ ਰਾਏ ਉਮਰ 24 ਸਾਲ ਨੇ ਗਲ ਫਾਹਾ ਲੈ ਕੇ ਆਤਮ ਹੱਤਿਆ ਕਰਨ ਦੀ ਹੋਈ ਸੀ, ਪਰ ਲੜਕੀ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਸਾਡੀ ਲੜਕੀ ਨੇ ਆਤਮ ਹੱਤਿਆ ਨਹੀਂ ਕੀਤੀ, ਉਸਦੇ ਸਹੁਰੇ ਪਰਿਵਾਰ ਵੱਲੋਂ ਉਸ ਦੀ ਹੱਤਿਆ ਕੀਤੀ ਗਈ ਹੈ।
ਜਿਸ ਦੇ ਜ਼ਿੰਮੇਵਾਰ ਉਸ ਦਾ ਪਤੀ ਗੋਪਾਲ ਰਾਏ, ਉਸ ਦੀ ਸੱਸ ਝੂਨਾ ਦੇਵੀ ਅਤੇ ਨਣਦ ਅਮੀਸ਼ਾ ਹਨ। ਇਸ ਲੜਕੀ ਦੇ ਵਿਆਹ ਨੂੰ ਹਲੇ ਕਰੀਬ ਡੇਢ ਮਹੀਨਾ ਹੀ ਹੋਇਆ ਸੀ ਤੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਇਸ ਲੜਕੀ ਦਾ ਮ੍ਰਿਤਕ ਸਰੀਰ 3 ਦਿਨਾਂ ਤੱਕ ਹਸਪਤਾਲ ਵਿੱਚ ਰੱਖਿਆ ਰਿਹਾ, ਪਰ ਸਾਨੂੰ ਦੇਖਣ ਦੀ ਇਜਾਜ਼ਤ ਨਹੀਂ ਦਿੱਤੀ। ਥਾਣਾ ਬਲੌਂਗੀ ਦੀ ਪੁਲਿਸ ਨੇ ਇਸ ਬਾਰੇ ਜੋ ਪੰਜਾਬੀ ਭਾਸ਼ਾ ਵਿੱਚ ਲਿਖਿਆ ਸਾਨੂੰ ਸਮਝ ਨਹੀਂ ਆਇਆ ਤੇ ਲੜਕੀ ਦੇ ਪਿਤਾ ਤੋਂ ਜਲਦੀ ਵਿੱਚ ਦਸਤਖਤ ਕਰਵਾ ਲਏ, ਜਦਕਿ ਲੜਕੀ ਦੇ ਮੂੰਹ ਅਤੇ ਪੈਰਾਂ ਤੇ ਗੰਭੀਰ ਨਿਸ਼ਾਨ ਸਨ। ਇਸ ਬਾਬਤ ਅਸੀਂ ਐਸਐਸਪੀ ਮੋਹਾਲੀ ਨੂੰ 19/6/2024 ਨੂੰ ਇੱਕ ਲਿਖਤੀ ਦਰਖਾਸਤ ਵੀ ਦਿੱਤੀ ਸੀ, ਪਰ ਉਸ ਤੇ ਕੋਈ ਕਾਰਵਾਈ ਨਹੀਂ ਹੋਈ ਤੇ ਅਸੀਂ ਦਰ ਦਰ ਦੀਆਂ ਠੋਕਰਾਂ ਖਾ ਖਾ ਕੇ ਥੱਕ ਚੁੱਕੇ ਹਾਂ।
जाइए आप लोग, इसने सूचना दिया।
तो आपको हत्या क्यों लगती है?
हत्या ये हुआ है, वो कॉल पे पहले भी बताई थी कि ये लोग रखने से इनकार कर रहे हैं।
हम्म। हम्म। क्या क्या कारण बोला उन्होंने, क्यों नहीं रख रहे? क्योंकि शादी हुई थी, लव मैरिज है, शादी हुई थी।
दहेज मांग रहे थे सर।
हम्म। आप क्या लगते हैं?
5 लाख चाचा लगेंगे, 5 लाख रुपया और मांग रहे।
आप क्या? हम्म। तो ना इनकी शादी हुई थी कि लव मैरिज थी? आपने शादी arrange marriage थी।
नहीं, arrange marriage, arrange marriage.
हाँ। तो इसमें क्या फिर क्या हुआ, क्या काम नहीं करता था लड़का, क्या था उसमें कमी, क्या बताती बताया उसने कुछ लड़की ने?
नहीं सर, शादी तो सब ठीक हुआ था, बाकी यह था जो यहाँ कुछ लड़की जैसे बिहार से थी तो भाषा का भी प्रॉब्लम था यहाँ पे, और यहाँ लाने के बाद ना उसे घर मैंने वही पैसे पूछे का चक्कर था, 5 लाख रुपया और लेंगे, कोई पैसे मांग रहा था सर।
हम्म। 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 पहले।
ਇਹ ਹੈ ਵੀ ਬਲੌਂਗੀ ਥਾਣੇ ਦਾ ਕੇਸ ਹੈ। ਪਿਛਲਾ ਜਿਹੜਾ ਪਿਛੋਕੜ ਹੈ ਪਰਿਵਾਰ ਦਾ, ਇਹ ਉਹਦਾ ਭਰਾ ਖੜਿਆ ਮੁੰਡਾ, ਇਸ ਦੀ ਸਿਸਟਰ ਦੀ ਭੈਣ ਸੀ ਤੇ ਉਹਨੂੰ ਡੇਢ ਮਹੀਨਾ ਹਲੇ ਵਿਆਹੀ ਨੂੰ ਹੁੰਦਾ ਹੈ। ਵਿਆਹ ਉਧਰੋਂ ਹੁੰਦਾ ਬਿਹਾਰ 'ਚ ਤੇ ਇੱਥੇ ਬਲੌਂਗੀ 'ਚ ਆ ਕੇ ਰਹਿਣ ਲੱਗ ਜਾਂਦੇ ਨੇ ਤੇ ਇੱਕ ਡੇਢ ਮਹੀਨੇ ਬਾਅਦ, ਡੇਢ ਮਹੀਨੇ 'ਚ ਵੀ 15 ਦਿਨ ਤੱਕ ਘਰੇ ਰਹੀ ਕਹਿੰਦਾ ਸਾਡੇ, ਤੇ ਕੁੜੀ ਇੱਕ ਮਹੀਨਾ ਸਿਰਫ ਇਹਦੀ ਭੈਣ ਜਿਹੜੀ ਸਿਸਟਰ ਰਹੀ ਹੈ, ਜਿਹਦੇ ਸਿਸਟਰ ਦੇ ਰਹਿਣ ਕਰਕੇ ਉੱਥੇ ਉਹਨਾਂ ਨੇ ਉਹ ਪ੍ਰੈਸ਼ਰਾਈਜ਼ ਕਰਿਆ ਜਾਂ ਦੁਖੀ ਕਰੀ ਹੈ, ਉਹ ਲੇਡੀ ਨੇ ਜਿਹੜੀ ਹੈ ਕੁੜੀ ਹੈਗੀ ਉਹਨੇ ਆਤਮ ਹੱਤਿਆ ਕਰ ਲਈ ਹੈ, ਮਰੀ ਹੈ। ਤੇ ਉਸ ਦੇ ਬਰਖਲਾਫ ਇੱਕ ਦੋਸ਼ੀਆਂ ਦੇ ਖਿਲਾਫ, ਉਹਦੇ ਘਰ ਵਾਲੇ ਦੇ ਖਿਲਾਫ, ਸੱਸ ਦੇ ਖਿਲਾਫ, ਨਣਦ ਦੇ ਖਿਲਾਫ ਇੱਕ FIR number 53 ਦਰਜ ਹੋ ਜਾਂਦੀ ਹੈ 21/3/2024 ਨੂੰ। ਪੁਲਿਸ ਪ੍ਰਸ਼ਾਸਨ ਇਸ ਪਰਿਵਾਰ ਨੂੰ ਕਹਿੰਦਾ ਡੈੱਡ ਬੋਡੀ ਦੇ ਕੋਲ ਵੀ ਨਹੀਂ ਸਾਨੂੰ 3 ਦਿਨ ਜਾਣ ਦਿੱਤਾ। 3 ਦਿਨ ਉਹਦਾ ਪੋਸਟਮਾਰਟਮ ਨਹੀਂ ਹੋਇਆ ਜਦੋਂ ਤੱਕ ਅਸੀਂ ਬਿਆਨ ਨਹੀਂ ਲਿਖਾ ਦਿੱਤੇ। ਬਿਆਨ ਲਿਖਾ ਲਏ ਉਹਨਾਂ ਨੇ ਪੰਜਾਬੀ 'ਚ, ਕਹਿੰਦਾ ਸਾਨੂੰ ਖਾਸ ਕਰਕੇ ਹਿੰਦੀ ਦਾ ਜ਼ਿਆਦਾ ਅਸੀਂ ਪੜ੍ਹਦੇ ਹਾਂ, ਲਿਖਦੇ ਹਾਂ ਹਿੰਦੀ। ਤੇ ਉਸ ਆਈਓ ਨੇ, ASI ਨੇ ਉਹ ਜਿਹੜੀ ਪੰਜਾਬੀ 'ਚ ਲਿਖ ਕੇ ਸਭ ਤੋਂ ਪਹਿਲਾਂ ਜ਼ਬਰਦਸਤੀ ਕਿਹਾ ਵੀ ਬਿਆਨ ਸਾਈਨ ਕਰੋ, ਉਹ ਤੋਂ ਬਾਅਦ ਡੈੱਡ ਬੋਡੀ ਸਾਨੂੰ ਦਿਖਾਉਂਦੇ ਆ। ਜਦੋਂ ਡੈੱਡ ਬੋਡੀ ਦੇਖਦੇ ਹਾਂ ਤਾਂ ਉਹਦੇ ਪਿੰਡੇ ਤੇ, ਪੈਰਾਂ ਦੇ, ਲੱਤਾਂ ਦੇ ਨਿਸ਼ਾਨ ਹੁੰਦੇ ਆ। ਤਾਂ ਇਹਨਾਂ ਨੇ ਕੰਪਲੀਟ ਇੱਕ ਦਰਖਾਸਤ ਇਸ ਸਬੰਧ 'ਚ SSP Mohali ਨੂੰ ਦਿੱਤੀ, ਉਹ ਵੀ ਮਹੀਨਾ ਸਵਾ ਮਹੀਨਾ ਜਿਹੜੀ ਹੈ ਡੇਢ ਮਹੀਨਾ ਦਰਖਾਸਤ ਦੇਈ ਨੂੰ ਹੋ ਗਈ। ਪਰ ਲੇਕਿਨ ਇਹਨਾਂ ਨੂੰ ਸਵੇਰੇ ਬੁਲਾ ਲੈਂਦੀ ਹੈ ਪੁਲਿਸ ਬੁਲਾਉਂਗੀ ਦੀ, ਮੁੜ ਕੇ ਸਾਰਾ ਦਿਨ ਬਿਠਾਲ ਰੱਖਦੀ ਹੈ। ਉਹ ਕਹਿੰਦੀ ਜੀ ਉੱਥੇ ਤਾਲਾ ਲੱਗਿਆ ਵਾ ਜੀ, ਦਰਵਾਜ਼ਾ ਬੰਦ ਹੈ, ਬੰਦਾ ਚਲੇ ਗਿਆ ਕਿਤੇ ਹੋਰ ਹੈ। ਇੱਕ ਵੀ ਅਰੈਸਟ ਜਿਹੜੀ ਪਈ ਨਹੀਂ ਹੈ ਤਿੰਨੇ ਬੰਦਿਆਂ 'ਚ। ਤੁਸੀਂ ਦੇਖ ਰਹੇ ਹੋ, ਪਹਿਲਾਂ ਵੀ ਤੁਹਾਡੇ ਕੋਲੇ ਮਸਲੇ ਚੱਕੇ ਆ, ਇੱਥੇ ਬੰਦੇ ਦੀ ਕੀਮਤ ਸ਼ਾਇਦ ਨਹੀਂ ਗਿਣੀ ਜਾਂਦੀ। ਇੱਕ ਸਾਈਕਲ ਚੋਰ ਨੂੰ ਫੜ ਕੇ ਉਹਨੂੰ ਅੱਧ ਮਰਿਆ ਕਰਕੇ ਸੜਕਾਂ ਤੇ ਗੇਰ ਦਿੰਦੇ ਆ। ਜੇ ਕੋਈ ਬੰਦਾ ਕਿਸੇ ਨੇ ਪ੍ਰੈਸ਼ਰਾਈਜ਼ ਕਰਕੇ ਉਹਨੂੰ ਮਰਨ ਵਾਸਤੇ ਮਜਬੂਰ ਕਰਤਾ, ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ।
ਫਾਜ਼ਿਲਕਾ ਜਲਾਲਾਬਾਦ ਰੋਡ ਤੇ ਬੱਸ ਅਤੇ ਕਾਰ ਦਾ ਹਾਦਸਾ ਹੋ ਗਿਆ ਤੇ ਹਾਦਸੇ ਵਿੱਚ ਦੋਵੇਂ ਵਾਹਨ ਬੁਰੀ ਤਰ੍ਹਾਂ ਨੁਕਸਾਨੇ ਗਏ। ਇੱਥੇ ਦੱਸ ਦਈਏ ਕਿ ਜਲਾਲਾਬਾਦ ਤੋਂ ਫਾਜ਼ਿਲਕਾ ਵੱਲ ਨੂੰ ਆਉਂਦੇ ਹੋਏ 5 ਕਿਲੋਮੀਟਰ ਦੂਰੀ ਤੇ ਪੈਂਦੇ ਪਿੰਡ ਕਾਲੂਵਾਲਾ ਵਿਖੇ ਅੱਜ ਬੱਸ ਅਤੇ ਕਾਰ ਦਾ ਹਾਦਸਾ ਹੋਇਆ, ਪਰ ਇਸ ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਵਾਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਕਿ ਪਿੰਡ ਕਾਲੂਵਾਲਾ ਦੇ ਲੋਕਾਂ ਦਾ ਕਹਿਣਾ ਹੈ ਕਿ ਹਾਦਸੇ ਦਾ ਕਾਰਨ ਸੜਕ ਦੇ ਵਿਚਕਾਰ ਬਣੇ ਹੋਏ ਖੱਡੇ ਹਨ ਤੇ ਇਹਨਾਂ ਖੱਡਿਆਂ ਕਾਰਨ ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਹਨ।
ਹੁਣ ਐਕਸੀਡੈਂਟ ਹੋਇਆ ਉਹਨੇ, ਇਹ ਕਿੰਨੀ ਦੇਰ ਪਹਿਲਾਂ ਹੋਇਆ ਹੈ ਤੇ ਇਹਦਾ ਹਾਦਸੇ ਦਾ ਕਾਰਨ ਕੀ ਹੈ ਜੀ?
ਇਹ ਹਾਲੀ ਲਗਭਗ ਘੰਟਾ ਕੁ ਹੋਇਆ ਜੀ ਤੇ ਗੱਡੀ ਇੱਥੇ ਖੱਡਾ ਹੈ ਜੀ, 2-3 ਸਾਲ ਪੁਰਾਣੇ ਖੱਡੇ ਨੇ, ਰੋਜ਼ ਇਹਦੇ 'ਚ ਲੋਕੀ ਵੱਜਦੇ ਨੇ, ਮੋਟਰਸਾਈਕਲਾਂ ਵਾਲੇ ਡਿੱਗਦੇ ਨੇ, ਬੁੱਢੀਆਂ ਮਗਰੋਂ ਡਿੱਗਦੀਆਂ, ਉਹ ਆਪਦਾ ਚੱਕ ਕੇ ਲੈ ਜਾਂਦੇ ਨੇ। ਕੋਈ ਅਧਿਕਾਰੀ ਕੋਈ ਇੱਥੇ ਸੁਣਨ ਵਾਲਾ ਨਹੀਂ ਜੀ। ਅੰਨੀ ਮੱਚੀ ਹੋਈ ਏ ਸੜਕ ਤੇ, ਟ੍ਰੈਫਿਕ ਹੈ ਬਹੁਤ ਤੇ ਖੱਡਿਆਂ ਦਾ ਕੋਈ ਇੰਤਜ਼ਾਮ ਨਹੀਂ। ਲੱਖਾਂ ਰੁਪਏ ਤਨਖਾਹਾਂ ਲੈਂਦੇ ਨੇ ਅਫਸਰ ਤੇ ਸੁਣਨ ਵਾਲਾ ਇੱਥੇ ਹਰ ਗੱਡੀ, ਡੀਸੀ ਸਾਹਿਬ ਦੀ ਗੱਡੀ, ਐਸਐਸਪੀ ਸਾਹਿਬ ਦੀ ਗੱਡੀ, ਚਾਹੇ ਮੁੱਖ ਮੰਤਰੀ ਹੈ, ਇੱਥੇ ਬ੍ਰੇਕ ਲਾ ਕੇ ਲੰਘਦੀ ਹੈ ਤੇ ਪੁੱਛਣ ਵਾਲਾ ਕੋਈ ਨਹੀਂ ਤੇ ਨਾ ਕੋਈ ਇੱਥੇ ਦੱਸਣ ਵਾਲਾ। ਇੱਥੇ ਇੰਨੇ ਹੁੰਦੇ ਨੇ, ਪਾਣੀ ਦੀ ਨਿਕਾਸੀ ਇੱਥੇ ਕੋਈ ਨਹੀਂ। 2 ਸਾਲਾਂ 'ਚ ਸਾਡੀ ਪਿੰਡ ਦੇ ਲੋਕੀ ਨੇ ਬਾਟੀਆਂ ਨਾਲ ਪਾਣੀ ਕੱਢਦੇ, ਹੁਣ ਵੀ ਵੇਖ ਲਓ ਆ ਸਾਰੇ
ਇਹ ਪਿੰਡ ਵਾਸੀ ਕੁਝ ਕਹਿ ਰਹੇ ਸੀ ਵੀ ਅਸੀਂ ਆਪਦੇ ਕੋਲੋਂ ਪੈਸੇ ਭਰ ਕੇ ਸੜਕ ਬਣਾਈਏ, ਗੱਲ ਸਹੀ ਹੈ ਜੀ?
ਹਾਂ ਬਣਾਈ ਹੈ। ਪਰਸੋਂ ਚੌਥੇ ਪਿੰਡ ਨੇ ਫੰਡ ਪਾ ਕੇ ਜੀ, ਹੁਣ ਜਾ ਕੇ ਤੁਸੀਂ ਪੱਤਰਕਾਰ ਜੇ ਉਹ ਵੇਖ ਲਓ, ਅੱਧੀ ਰੋਡ ਦੇ ਉੱਤੇ ਬੱਜਰੀ ਪਾ ਕੇ ਲਿਆ ਕੇ ਤੇ ਸੀਮਿੰਟ ਕੋਲੋਂ ਲਿਆ ਕੇ ਤੇ ਸਾਰੀ ਦਿਹਾੜੀ ਮੁੰਡਿਆਂ ਪਿੰਡ ਵਾਲਿਆਂ ਲਾਈ ਹੈ।
ਅੱਛਾ, ਮਜ਼ਦੂਰ ਮਿਸਤਰੀ ਲਾਏ ਸੀ ਕਿ?
ਮਜ਼ਦੂਰ ਮਿਸਤਰੀ ਆਪਦੇ ਰਲ ਕੇ ਇੱਥੋਂ ਪਿੰਡੋਂ ਹੀ ਜੀ ਤੇ ਸਾਰਾ ਕੁਝ ਮਟੀਰੀਅਲ ਲਿਆ ਕੇ ਕੋਈ 100 100 50 50 5 500 ਹਜ਼ਾਰ ਦਿੱਤਾ ਬੰਦਿਆਂ ਨੇ।
ਅੱਛਾ, ਆਪ ਹੀ ਕੀਤਾ, ਠੀਕ ਹੈ।
ਉਹਨਾਂ ਨੇ ਅੱਧੀ ਰੋਡ ਅਸੀਂ ਕੱਲ੍ਹ ਪਰਸੋਂ ਹੀ ਕੀਤੀ ਕਲੀਅਰ, ਅੱਧੀ ਉਵੇਂ ਪਈ। ਤੁਸੀਂ ਵੀ ਉਹਦੀ ਫੋਟੋ ਤੁਹਾਨੂੰ ਬੇਨਤੀ ਕਰਾਂਗੇ ਬਣਾ ਕੇ ਜਾਓ ਤੇ ਇਹਨਾਂ ਨੂੰ ਸਾਡੀ ਤਾਂ ਬੇਨਤੀ ਹੱਥ ਬੰਨ੍ਹ ਕੇ, ਰਾਤੀ 1:30 ਵਜੇ ਆ, ਪਰਸੋਂ 1:30 ਵਜੇ ਹੋਇਆ ਜੀ, ਗੱਡੀ ਮੂਧੀ ਹੋ ਗਈ ਜੀ ਤੇ 6 ਸਵਾਰੀਆਂ, 6 ਦੀਆਂ 6 ਮੂਧੀਆਂ ਸਵਾਰੀਆਂ ਰਾਤੀ 1:30 ਵਜੇ ਉੱਠ ਕੇ ਪਿੰਡ ਵਾਲਿਆਂ ਕੱਢੀਆਂ ਉੱਥੇ ਪਾਣੀ ਦੇ ਵਿੱਚੋਂ।
ਪਾਣੀ ਅਜੇ ਵੀ ਕੋਈ ਨਿਕਾਸੀ ਨਹੀਂ।
ਇਸ ਤਰ੍ਹਾਂ ਦੀ ਇੱਥੇ ਹਾਲਤ ਜੇ, ਇੱਥੇ ਤਾਂ ਕੋਈ ਸੁਣਨ ਵਾਲਾ ਕੋਈ ਨਹੀਂ।
ਬਾਬਾ ਜੀ, ਜਿਹੜੀ ਇਹ ਕਾਰ ਆ ਰਹੀ ਸੀ, ਇਹ ਕਿਹੜੀ ਸਾਈਡ ਤੋਂ ਆ ਰਹੀ ਸੀ ਤੇ ਬੱਸ ਕਿਹੜੀ ਸਾਈਡ ਤੋਂ ਆ ਰਹੀ ਸੀ?
ਹਾਂਜੀ, ਬੱਸ ਤਾਂ ਇੱਧਰੋਂ ਆ ਰਹੀ ਜੀ ਫਾਜ਼ਿਲਕਾ ਵੱਲੋਂ ਤੇ
ਫਾਈਲ
ਅੱਛਾ ਜੀ।
ਜਿਹੜੀ ਕਾਰ ਹੈ ਇਹ ਇੱਧਰੋਂ ਜਲਾਲਾਬਾਦ ਵੱਲੋਂ ਜੀ, ਤੇ 5 ਕਿਲੋਮੀਟਰ ਜਲਾਲਾਬਾਦ ਤੋਂ ਅਗਾ ਬੋਰਡ ਲੱਗਿਆ ਸਾਡੇ ਬਸਤੀ ਬਾਬਾ ਸਰੂਪ ਦਾਸ ਦੇ ਅਸੀਂ ਨਿਵਾਸੀ ਹਾਂ ਸਾਰੇ। ਅਸੀਂ ਤਾਂ ਹੈਰਾਨ ਵੀ ਸਰਕਾਰ ਨਾਂ ਦੀ ਸ਼ੈ ਹੈ ਕਿੱਥੇ, ਸਾਨੂੰ ਕੋਈ ਵਿਖਾਵੇ ਤਾਂ ਸਹੀ ਵੀ 3-3 ਸਾਲ ਹੋ ਗਏ ਇੱਥੇ ਪਿੰਡ ਦੇ ਕਿਸੇ ਬੰਦੇ ਨੂੰ ਪੁੱਛ ਲਓ, ਲੈ ਚੁੱਕਿਆ ਤੂੰ ਬੋਲ ਇੱਧਰ ਇੱਧਰ
ਕਾਰਾਂ ਦਾ ਬੁਰਾ ਹਾਲ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਪਿੰਡ ਨੂੰ ਮੇਰੇ ਹਿਸਾਬ ਨਾਲ 10 ਸਾਲ 12 ਸਾਲ ਹੋ ਗਏ ਨੇ ਸਾਨੂੰ ਇੱਥੇ ਵੀ ਰਹਿੰਦਿਆਂ ਨੂੰ, ਕਿਉਂਕਿ ਅਸੀਂ ਨਵੇਂ ਆਏ ਹਾਂ ਇੱਥੇ। ਪਰ ਇਸ ਤੋਂ ਪਹਿਲਾਂ ਵੀ ਇਸ ਪਿੰਡ ਦੀ ਕੋਈ ਨਿਕਾਸੀ ਨਹੀਂ, ਕੋਈ ਸੁਣਵਾਈ ਨਹੀਂ, ਕਿਸੇ ਤਰ੍ਹਾਂ ਦੀ ਕੋਈ ਸਰਕਾਰ ਦੇ ਵੱਲੋਂ ਕੋਈ ਮਦਦ ਨਹੀਂ ਕੀਤੀ ਜਾਂਦੀ ਇਸ ਪਿੰਡ ਦੀ।
ਟੋਏ ਬਾਰੇ ਇੱਥੇ ਪਾਣੀ ਬਾਰੇ ਕਰ ਗੱਲ,
ਹਾਲਾਂਕਿ ਪਿੰਡ ਦਾ ਜਲਾਲਾਬਾਦ ਤੋਂ ਇਹ ਤੀਜਾ ਪਿੰਡ ਹੈਗਾ, ਠੀਕ ਹੈ। ਕੋਈ ਨਿਕਾਸੀ ਨਹੀਂ ਪਿੰਡ ਦੀ। ਪਿੰਡ ਦੀਆਂ ਧੀਆਂ ਭੈਣਾਂ ਵਿਚਾਰੀਆਂ ਪਾਣੀ ਚੱਕ ਕੇ ਘਰੋਂ ਸੜਕ ਤੋਂ ਪਾਰ ਡੋਲਣ ਜਾਂਦੀਆਂ ਨੇ ਔਰ ਇਸ ਕਰਕੇ ਬਹੁਤ ਮਾਵਾਂ ਭੈਣਾਂ ਦਾ ਬਹੁਤ ਜ਼ਿਆਦਾ ਮੌਤਾਂ ਵੀ ਹੋਈਆਂ ਨੇ, ਘਰ ਦੇ ਘਰ ਬਰਬਾਦ ਹੋ ਚੁੱਕੇ ਨੇ, ਕੋਈ ਸੁਣਵਾਈ ਨਹੀਂ ਸਾਡੇ ਪਿੰਡ ਦੀ।
ਜਲਾਲਾਬਾਦ ਤੋਂ ਕਿੰਨੀ ਦੂਰੀ ਤੇ ਪਿੰਡ
ਟੋਏ ਬਾਰੇ ਕਰ
ਹਾਂਜੀ
ਜੀ?
ਟੋਏ ਦੀ ਕਰ
ਤੇ ਹਾਂਜੀ,
ਜਲਾਲਾਬਾਦ ਤੋਂ ਕਿੰਨੀ ਦੂਰੀ ਤੇ ਪਿੰਡ?
5 ਕਿਲੋਮੀਟਰ ਸਿਰ ਪੂਰਾ ਜੀ।
ਇਹ 5 ਕਿਲੋਮੀਟਰ
5 ਕਿਲੋਮੀਟਰ ਦਾ ਬੋਰਡ ਲੱਗਿਆ ਹੋਇਆ।
ਹਾਂਜੀ, ਕਿਉਂਕਿ ਇੱਥੇ ਜੋ ਨਵੀਂ ਹੁਣ ਇੱਥੇ ਇਮਾਰਤ ਬਣ ਰਹੀ ਹੈ, ਜਗਦੀਪ ਗੋਲਡੀ ਜੀ, ਉਹ ਸਾਡੇ ਗੁਆਂਢੀ ਨੇ, ਸਮਝ ਲਓ ਕਿਲੋਮੀਟਰ ਤੇ ਉਹਨਾਂ ਦੀ ਕੋਠੀ ਬਣੀ ਹੈ। ਦੇਖੋ ਜੀ, ਇਹ ਮੌਕੇ ਦੀ ਸਰਕਾਰਾਂ ਕੁਝ ਨਹੀਂ ਕਰ ਰਹੀਆਂ ਤੇ ਫਿਰ ਹੋਰ ਕਿਸੇ ਨੇ ਕੀ ਸੁਣਵਾਈ ਕਰਨੀ?
ਵੀਰ ਜੀ, ਤੁਸੀਂ ਕੋਈ ਐਮਐਲਏ ਸਾਹਿਬ ਨੂੰ ਮਿਲ ਕੇ ਜਾਂ ਐਮਪੀ ਨੂੰ ਮਿਲ ਕੇ ਇਸ ਬਾਰੇ ਸੜਕ ਬਾਰੇ ਰਿਕੁਐਸਟ ਕੀਤੀ ਸੀ ਕਿ ਮਤਲਬ ਸਾਡੇ ਪਿੰਡ 'ਚ?
ਬਹੁਤ ਸਾਰੇ ਪਿੰਡ ਦੀ ਸਾਡੀਆਂ ਧੀਆਂ ਭੈਣਾਂ ਸਾਰੀਆਂ ਹੀ ਗਈਆਂ ਸੀ, ਸਾਰੇ ਬਜ਼ੁਰਗ ਵੀ ਗਏ ਸੀ, ਸਾਰਿਆਂ ਨੇ ਅਸੀਂ ਬਹੁਤ ਰਿਕੁਐਸਟ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ।
ਇਹ ਤੁਸੀਂ ਰਿਕੁਐਸਟ ਐਮਐਲਏ ਸਾਹਿਬ ਨੂੰ ਕੀਤੀ ਜਾਂ ਐਮਪੀ?
ਹਾਂਜੀ ਹਾਂਜੀ, ਸਾਰਿਆਂ ਨੂੰ ਕੀਤੀ, ਐਮਐਲਏ ਨੂੰ ਕੀਤੀ ਹੈ। ਵੈਸੇ ਵੀ ਅਸੀਂ ਬਹੁਤ ਦੋ ਤਿੰਨ ਵਾਰੀ ਦਰਖਾਸਤਾਂ ਦੇ ਕੇ ਆਏ ਵੀ ਸਾਡੇ ਪਿੰਡ ਦੀ ਕੋਈ।
ਵੀਰ ਜੀ, ਆਪਾਂ
ਅੱਜ ਆਖਿਰਕਾਰ ਸਿੱਟ ਸਾਹਮਣੇ ਮਜੀਠੀਆ ਪੇਸ਼ ਹੀ ਹੋ ਗਏ। ਮਜੀਠੀਆ ਨੇ ਮੀਡੀਆ ਸਾਹਮਣੇ ਕਿਹਾ ਹੈ ਕਿ ਮੈਨੂੰ 11 ਵਾਰ ਸਿੱਟ ਨੇ ਪੇਸ਼ ਹੋਣ ਲਈ ਸੰਮਣ ਭੇਜੇ ਸਨ ਤੇ ਮੈਂ 7 ਵਾਰ ਪੇਸ਼ ਹੋ ਗਿਆ, ਲੇਕਿਨ ਕੇਜਰੀਵਾਲ ਨੂੰ ਕਿੰਨੀ ਵਾਰ ਸੰਮਣ ਭੇਜੇ, ਉਹ ਇੱਕ ਵਾਰ ਵੀ ਪੇਸ਼ ਨਹੀਂ ਹੋਏ। ਮਜੀਠੀਆ ਨੇ ਭਗਵੰਤ ਮਾਨ ਨੂੰ ਘੇਰਦੇ ਹੋਏ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਤੇ ਵੀ ਸਵਾਲ ਚੁੱਕੇ। ਮਜੀਠੀਆ ਨੇ ਕਿਹਾ ਕਿ ਸਿੱਟ ਡੀਜੀਪੀ ਰੈਂਕ ਦੇ ਅਫਸਰਾਂ ਤੋਂ ਡੀਆਈਜੀ ਅਫਸਰਾਂ ਤੱਕ ਸੀਮਿਤ ਹੋ ਕੇ ਰਹਿ ਗਈ ਹੈ। ਉਹਨਾਂ ਕਿਹਾ ਹੈ ਕਿ ਭਗਵੰਤ ਮਾਨ ਮੇਰੇ ਨਾਲ ਸਿੱਧੇ ਸਵਾਲ ਕਰੇ। ਮਜੀਠੀਆ ਨੇ ਕਿਹਾ ਕਿ ਮੇਰੇ ਤਾਂ ਦਰਜ ਮਾਮਲਾ ਸਿਆਸਤ ਤੋਂ ਪ੍ਰੇਰਿਤ ਹੈ।
ਤੁਹਾਨੂੰ ਭੇਜੇ, ਤੁਸੀਂ ਪਹੁੰਚੇ।
ਦੇਖੋ, ਸਭ ਤੋਂ ਕਮਾਲ ਦੀ ਗੱਲ, ਮੌਜੂਦਾ ਭਗਵੰਤ ਮਾਨ ਦੀ ਸਰਕਾਰ ਕਾਨੂੰਨ ਦੀ ਕਿਸ ਤਰੀਕੇ ਨਾਲ ਧੱਜੀਆਂ ਉਡਾਉਂਦੀਆਂ ਨੇ, ਉਹ ਇਸ ਗੱਲ ਤੋਂ ਕਲੀਅਰ ਹੈ ਕਿ ਲਾਰੈਂਸ ਬਿਸ਼ਨੋਈ ਦੀ ਜਿਹਨੂੰ ਸੱਦ ਕੇ ਉਹਦੀ ਇੰਟਰੋਗੇਸ਼ਨ CIA staff Kharar 'ਚ ਕਰਨੀ ਸੀ, ਉੱਥੇ ਤਾਂ ਉਹਦੀ ਇੰਟਰਵਿਊਆਂ ਕਰਾਉਣ ਲੱਗ ਗਏ।
ਭਾਈ, ਹੱਥ ਹੱਥ ਭਾਈ, ਹੱਥ ਪਿੱਛੇ ਕਰੋ। ਰਵਾੜੀ ਥੱਲੇ ਕਰ ਜਗਮਣੀ ਆ ਫੜਿਓ ਫੜਿਓ ਅੰਗਰੇਜ਼ ਅੰਗਰੇਜ਼
ਜਿਹਦੀ ਇੰਟਰੋਗੇਸ਼ਨ ਕਰਨੀ ਚਾਹੀਦੀ ਸੀ, ਜਿਹੜਾ ਇੱਕ ਖੁਨਖਾਰ ਅਪਰਾਧੀ ਹੈ, ਜਿਹਨੇ sidhumoosewala ਨੂੰ ਮਾਰਿਆ, ਜਿਹਦੇ ਤੇ 70 ਤੋਂ ਵੱਧ ਕੇਸ ਚੱਲਦੇ ਨੇ, ਜਿਹਨੇ ਸਲਮਾਨ ਖਾਨ ਨੂੰ ਮਾਰਨ ਦੀ ਪ੍ਰਣ ਲਿਆ ਹੋਇਆ ਔਰ ਧਮਕੀਆਂ ਦੇ ਰਿਹਾ, ਉਹਦੀ ਕਰਨੀ ਸੀ ਇੰਟਰੋਗੇਸ਼ਨ, ਉਹਦੀ ਤਾਂ ਕਰ ਲਈ ਇੰਟਰਵਿਊ।
ਭਾਈ, ਹੱਥ ਪਿੱਛੇ।
ਤੇ ਜਿਹਨੂੰ ਮਿਲੀ ਹੋਵੇ ਹਾਈ ਕੋਰਟ ਤੋਂ ਜ਼ਮਾਨਤ, ਮੂੰਹ ਦੀ ਸਰਕਾਰ ਨੂੰ ਖਾਣੀ ਪਈ ਹੋਵੇ, 3 ਸਾਲ 'ਚ ਚਲਾਨ ਨਾ ਪੇਸ਼ ਕਰਦੇ ਹੋਣ, ਸੁਪਰੀਮ ਕੋਰਟ ਤੋਂ ਇਹ ਭੱਜ ਕੇ ਆ ਜਾਂਦੇ ਆ ਕਿਸੇ ਨਾਲ ਆਨੇ ਬਹਾਨੇ, ਤੇ ਜਿਹਨੂੰ ਰੈਗੂਲਰ ਜ਼ਮਾਨਤ ਮਿਲੀ ਹੋਵੇ ਉਹਨੂੰ ਇੰਟਰੋਗੇਸ਼ਨ ਜੁਆਇਨ ਕਰਨ ਦੀ ਕੋਈ ਮੇਰੇ ਕੋਲ ਕੋਈ ਹਾਈ ਕੋਰਟ ਨੇ ਕੋਈ ਸ਼ਰਤ ਨਹੀਂ ਦਿੱਤੀ। ਇਹ ਤਾਂ ਲਾਅ ਅਬਾਈਡਿੰਗ ਸਿਟੀਜ਼ਨ, ਕਿਉਂਕਿ ਮੈਂ ਕੇਜਰੀਵਾਲ ਦੇ ਵਾਂਗੂ ਥੋੜੀ ਆ ਜਿਹੜਾ ਆਉਂਦਾ ਨਹੀਂ।
ਉੱਪਰ ਦੀ ਕਰਨਾ ਦਮਨ ਆਪਣਾ ਕੀ ਨਾਮ ਹੈ ਅੰਗਰੇਜ਼।
ਮੈਨੂੰ 11 ਵਾਰੀ ਸੱਦ ਲਿਆ ਜੀ ਤੁਸੀਂ, it's not a joke, ਤੁਸੀਂ ਇਹ ਗੱਲ ਸਮਝੋ। 11 ਵਾਰੀ, 11 ਵਾਰੀ ਚੋਂ 7 ਵਾਰੀ ਮੈਂ ਪੇਸ਼ ਹੋ ਗਿਆ, 4-5 ਸਿੱਟ ਜਿਹੜੀ ਡੀਜੀਪੀ ਲੈਵਲ ਦੀ ਸੀ ਅੱਜ ਡਿੱਗ ਕੇ ਡੀਆਈਜੀ ਲੈਵਲ ਤੇ ਆ ਗਈ ਆ। ਮਗਰ ਧੱਜੀਆਂ ਕਿਵੇਂ ਉਡਾਉਂਦੇ ਆ, ਮਤਲਬ ਸ਼ਰਾਰਤ ਕਿਵੇਂ ਕਰਦੇ ਆ।
ਇੱਕ ਵਾਰੀ ਇਹਨਾਂ ਨੇ, ਤੁਹਾਨੂੰ ਯਾਦ ਹੋਣਾ, ਮੁਖਵਿੰਦਰ ਚੀਨਾ ਸਾਹਿਬ ਨੇ ਤਿੰਨ ਵਾਰੀ ਮੈਨੂੰ ਸੱਦਿਆ, ਦੋ ਵਾਰੀ ਮੈਂ ਪੇਸ਼ ਹੋਇਆ। ਉਹਨਾਂ ਦੀ ਰਿਟਾਇਰਮੈਂਟ ਵਾਲੀ ਪਾਰਟੀ ਵਾਲੇ ਦਿਨ ਵੀ ਮੈਂ ਪੇਸ਼ ਹੋਇਆ। ਇਹ ਮਤਲਬ ਮੇਰੀ ਤੁਸੀਂ ਵੇਖੋ ਕਿੰਨਾ ਮੈਂ ਲਾਅ ਅਬਾਈਡਿੰਗ ਆ ਇਸ ਕੰਮ 'ਚ। ਮਗਰ ਸ਼ਹੀਦੀ ਦਿਹਾੜੇ ਮੈਂ ਲਿਖ ਕੇ ਕਹਿ ਕੇ ਆਇਆ ਸੀ, ਸ਼ਹੀਦੀ ਦਿਹਾੜੇ ਵਾਲੇ ਦਿਨਾਂ 'ਤੇ ਨਾ ਸੱਦਿਓ, ਮੈਨੂੰ ਸੱਦ ਲਿਆ। ਸ਼ਰਾਰਤ ਕੀਤੀ ਕਿਉਂਕਿ ਸ਼ੋਅ ਕਰਨਾ ਸੀ ਨੌਨ ਕੋਆਪਰੇਸ਼ਨ। ਹੁਣ ਆ SIT ਬਣੀ, ਇਹਨਾਂ ਨੇ ਮੈਨੂੰ ਦੋ ਵਾਰੀ ਸੱਦਿਆ, ਮੈਂ ਦੋਨੇ ਵਾਰੀ ਆਇਆ। ਤੀਜੀ ਵਾਰੀ ਇਹਨਾਂ ਦੀ ਸ਼ਰਾਰਤ ਵੇਖੋ ਕਿ ਮੈਨੂੰ ਆਨਰੇਬਲ ਕੋਰਟ ਨੇ ਲਾਸਟ ਓਪਰਚੁਨਿਟੀ ਦਿੱਤੀ ਸੀ ਪੇਸ਼ ਹੋਣ ਦੀ। ਹੁਣ ਉਹ ਕੇਸ ਕਿਹਦੇ ਖਿਲਾਫ ਸੀ? ਭਗਵੰਤ ਮਾਨ ਦੇ ਬੈਸਟ ਫਰੈਂਡ ਨਾਲ, ਸੰਜੇ ਸਿੰਘ ਨਾਲ। ਹੁਣ ਪਰਪਸਲੀ ਉਸੇ ਦਿਨ ਮੈਨੂੰ ਸੱਦ ਲਿਆ ਕਿ ਉੱਥੇ ਨਾ ਪਹੁੰਚੇ, ਉਹਦਾ ਕੇਸ 'ਚ ਭਲਾ ਹੋ ਜੇ। ਫਿਰ ਮੈਂ ਉਸੇ ਤਰੀਕ ਨੂੰ ਇਹ ਗੱਲ ਲਿਖੀ SIT ਨੂੰ, ਭੁੱਲਰ ਸਾਹਿਬ ਨੂੰ, ਕਿ ਭਾਈ ਤੁਸੀਂ ਜਾ ਕੇ ਸੁਪਰੀਮ ਕੋਰਟ ਨੂੰ ਕੇਸ ਮੈਂਸ਼ਨ ਕਰਾਇਆ ਹੋਇਆ, 23 ਤਰੀਕ ਨੂੰ ਕੇਸ ਹੈ, ਹੁਣ ਮੈਨੂੰ 23 ਤੋਂ ਪਹਿਲਾਂ ਨਾ ਸੱਦਿਓ। 18 ਨੂੰ ਸੱਦਣ ਤੋਂ ਬਾਅਦ 20 ਨੂੰ ਫੇਰ ਸੱਦ ਲਿਆ। ਹੁਣ ਮੈਂ ਜਾ ਕੇ ਸੁਪਰੀਮ ਕੋਰਟ ਦੀ ਤਿਆਰੀ ਕਰਾਉਂਗਾ ਆਪਦੇ ਵਕੀਲਾਂ ਦੀ ਕਿ ਮੈਂ ਤੁਹਾਡੇ ਕੋਲ ਆਊਂ? ਤੁਸੀਂ ਤਾਂ ਚਾਹੁੰਦੇ ਹੋ ਕਿ ਮੈਂ ਆਪਦਾ ਕੇਸ ਨਾ ਲੜਾਂ ਕਿਹੜਾ ਵੀ ਚੱਜ ਨਾਲ। ਫੇਰ ਮੈਨੂੰ ਸੱਦਿਆ 30 ਤਰੀਕ ਨੂੰ, 30 ਤਰੀਕ ਨੂੰ ਫੇਰ ਆਨਰੇਬਲ ਕੋਰਟ ਦੇ, ਚੰਡੀਗੜ੍ਹ ਦੀ ਅਦਾਲਤ ਦੇ ਹੁਕਮ ਸਨ ਕਿ ਤੁਸੀਂ ਉੱਥੇ ਹਾਜ਼ਰ ਹੋ।
ਅੰਗਰੇਜ਼ ਉੱਪਰ ਕਰਨਾ ਆਈਡੀ।
ਅਸੀਂ ਚੰਨੀ ਸਾਹਿਬ ਨੂੰ ਘੇਰਿਆ ਸੀ, ਉਹਦੇ 'ਚ ਚਾਰਜ ਫਰੇਮ ਹੋਣੇ ਸੀ CM ਨੂੰ ਘੇਰਨ ਦੇ। ਤੇ ਮੈਨੂੰ ਇਹ ਗੱਲ ਦੱਸੋ ਕਿ ਮੈਂ ਕੋਰਟ ਕੋਲ ਜਾਊਂਗਾ ਕਿ ਇਹਨਾਂ ਕੋਲ ਆਊਂਗਾ?
ਦਮਨ ਭਾਜੀ, ਥੋੜਾ ਪਿੱਛੇ ਨਾ।
ਮਗਰ ਮੈਂ ਤੁਹਾਨੂੰ ਅੱਜ ਫੇਰ ਦੱਸਾਂ, ਕੇਜਰੀਵਾਲ ਸਾਹਿਬ ਨੂੰ 9 ਵਾਰੀ ਸੱਦਿਆ, 0 ਵਾਰੀ ਗਏ। ਮਜੀਠੀਏ ਨੂੰ 5 ਸੀਟਾਂ ਬਦਲਤੀਆਂ, 11 ਵਾਰੀ ਸੱਦਿਆ ਤੇ 7 ਵਾਰੀ ਮੈਂ ਪੇਸ਼ ਹੋ ਗਿਆ। ਜੇ ਮੈਂ 3-4 ਵਾਰੀ ਨਹੀਂ ਆਇਆ ਕੋਰਟ ਦੀਆਂ ਤਰੀਕਾਂ ਕਰਕੇ ਔਰ ਇੱਕ ਸ਼ਹੀਦੀ ਜਿਹੜੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀ ਉਹਦੇ ਕਰਕੇ ਨਹੀਂ ਆਇਆ। ਮਗਰ ਅੱਜ ਹਾਲਾਤ ਵੇਖ ਲਓ ਕੀ ਹੈ। ਅੱਜ ਅਖਬਾਰ ਤੁਸੀਂ ਵੀ ਪੜ੍ਹੀ ਆ, ਇੱਕ ਸਿੱਟ ਤਾਂ ਇਹ ਸਿਆਸੀ। ਮੈਂ ਤਾਂ ਇਹਨਾਂ ਨੂੰ ਕਹਿਣਾ ਇੱਥੇ ਐਵੇਂ ਸੱਦਦੇ ਹੋ, CM house ਹੀ ਸੱਦ ਲਿਆ ਕਰੋ। ਭਗਵੰਤੀ ਮੇਰੇ ਜਿਹੜੇ 4 ਸਵਾਲ ਕਰਨੇ ਉਹ ਕਰ ਲਵੇ, 4 ਮੈਂ ਉਹਨੂੰ ਕਰਨੇ ਮੈਂ ਕਰ ਲੂੰ। ਮਗਰ ਹਾਲਾਤ ਕੀ ਨੇ?
ਪਟਿਆਲਾ ਪੁੱਛਗਿੱਛ ਤੋਂ ਬਾਅਦ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਮੱਥਾ ਟੇਕਣ ਤੋਂ ਬਾਅਦ ਸਾਹਮਣੇ ਆਏ ਬਿਕਰਮਜੀਤ ਮਜੀਠੀਆ ਨੇ ਕਿਹਾ ਹੈ ਕਿ ਉਹ ਕਿਸੇ ਵੀ ਜਾਂਚ ਤੋਂ ਡਰਨ ਵਾਲੇ ਨਹੀਂ ਹਨ, ਪਰ ਮੈਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਮੁਖੀ ਹਰਚਰਨ ਸਿੰਘ ਭੁੱਲਰ ਨੂੰ ਸਾਫ਼ ਕਹਿ ਦਿੱਤਾ ਹੈ ਕਿ ਉਹ ਦਬਾਅ ਕਾਰਨ ਮੈਨੂੰ ਬਾਰ-ਬਾਰ ਫੋਨ ਕਰ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਮੈਨੂੰ ਵਿਸ਼ੇਸ਼ ਜਾਂਚ ਟੀਮ ਦੇ ਸਾਹਮਣੇ ਪੇਸ਼ ਕਰਨ ਲਈ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲਈ ਸਭ ਕੁਝ ਕਰ ਰਹੀ ਹੈ।
ਕਾਨੂੰਨ 'ਚ ਵਿਸ਼ਵਾਸ ਰੱਖਣ ਕਰਕੇ ਜਿੰਨੀ ਵਾਰੀ ਮੈਨੂੰ ਬੁਲਾਇਆ ਗਿਆ ਮੈਂ ਇੱਥੇ ਆਇਆ, ਔਰ ਅੱਜ ਵੀ SIT ਅੱਗੇ ਸਰਦਾਰ ਹਰਚਰਨ ਸਿੰਘ ਭੁੱਲਰ ਸਾਹਿਬ ਨੂੰ ਮੈਂ ਇਹ ਬੇਨਤੀ ਕਰਕੇ ਆਇਆ ਕਿ ਭਗਵੰਤ ਮਾਨ ਦਾ ਹੱਥ ਠੋਕਾ ਨਾ ਬਣੋ।
ਔਰ ਮੈਂ ਕਾਰਨ ਹੈ ਇਹਦੇ 'ਚ ਕਿਉਂ ਕਹਿਣਾ। ਦੇਖੋ, ਮੈਨੂੰ ਇੱਕ ਰੈਗੂਲਰ ਬੇਲ ਮਿਲੀ, ਮੇਰੇ ਤੇ ਝੂਠਾ ਕੇਸ ਦਰਜ ਹੋਇਆ, ਉਸ ਝੂਠੇ ਕੇਸ 'ਚ ਮੈਂ 6 ਮਹੀਨੇ ਅੰਦਰ ਰਿਹਾ। ਜਦੋਂ ਮੈਨੂੰ ਜ਼ਮਾਨਤ ਮਿਲਦੀ ਹੈ, 28 ਸਫੇ ਆਨਰੇਬਲ ਜੱਜ ਸਾਹਿਬ ਹਾਈ ਕੋਰਟ ਦੇ ਦੋ ਜੱਜ ਸਾਹਿਬਾਨਾਂ ਨੇ ਆਰਡਰ ਦਿੱਤਾ ਔਰ ਉਸ ਆਰਡਰ ਨੂੰ ਅੱਜ ਤੱਕ ਜਿਹਦੇ 'ਚ ਸਪਸ਼ਟ ਲਿਖਿਆ ਗਿਆ ਸੀ ਕਿ ਜੋ ਆਰੋਪ ਦਾਸ ਤੇ ਲਾਏ ਗਏ ਆ ਉਹ ਝੂਠੇ ਨੇ, ਇਹਦੇ 'ਚ ਕੋਈ ਸੱਚਾਈ ਨਹੀਂ, ਔਰ ਉਸ ਆਰਡਰ ਨੂੰ ਅੱਜ ਤੱਕ ਕਿੱਥੇ ਇਹ ਚੈਲੰਜ ਨਹੀਂ ਕਰ ਸਕੇ। ਦੂਜੀ ਗੱਲ ਦੇਖੋ, ਅੱਜ ਇਹ ਪਿਛਲੀ ਵਾਰੀ ਇਹ ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ 'ਚ ਇਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਕਿ ਜੀ ਇਹ ਕੋਆਪਰੇਟ ਨਹੀਂ ਕਰਦਾ। ਉੱਥੋਂ ਦੇ ਜੱਜ ਸਾਹਿਬ ਨੇ ਇਸ ਤਰੀਕੇ ਦੀ ਖਿਚਾਈ ਕੀਤੀ ਇਹਨਾਂ ਦੀ ਕਿ ਜਿਹੜਾ ਬੰਦਾ ਅੰਦਰ ਰਹਿ ਚੁੱਕਿਆ ਹੋਵੇ, ਜਿਹਦਾ ਤੁਸੀਂ ਰਿਮਾਂਡ ਤੱਕ ਨਹੀਂ ਲਿਆ ਹੋਵੇ, ਅੱਜ ਤੱਕ ਤੁਸੀਂ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਹੋ, ਇੰਨੇ ਸਾਲ ਬੀਤ ਗਏ, ਤੁਸੀਂ ਕੀ ਸਰਕਾਰ ਕੀ ਸਮਝਦੀ ਅਸੀਂ ਫਾਈਲਾਂ ਪੜ੍ਹਦੇ ਨਹੀਂ? ਬਹੁਤ ਬੁਰੀ ਤਰ੍ਹਾਂ ਖਿਚਾਈ ਹੋਈ ਔਰ ਇਹਨਾਂ ਨੇ ਮਾਫੀ ਮੰਗ ਕੇ ਉੱਥੋਂ ਆਪਦਾ ਖਹਿੜਾ ਛੁਡਾਇਆ। ਹੁਣ ਇਹ ਆਨਰੇਬਲ ਸੁਪਰੀਮ ਕੋਰਟ 'ਚ ਉਦਣ ਜਦ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉੱਥੋਂ ਡਾਇਰੈਕਸ਼ਨ ਲੈਣ ਦੀ, ਇਹਨਾਂ ਨੂੰ ਮਿਲੀ ਕੋਈ ਨਹੀਂ, ਮਗਰ ਇਹਨਾਂ ਦੀ ਸ਼ਰਾਰਤ ਵੇਖੋ ਕਿ ਉੱਥੋਂ ਹਲੇ ਅੱਧਾ ਘੰਟਾ ਨਹੀਂ ਬੀਤਿਆ ਸੀ, ਮੈਨੂੰ ਫੇਰ ਸੱਦ ਲਿਆ। ਜਦੋਂ ਸੁਪਰੀਮ ਕੋਰਟ 'ਚ ਤੁਸੀਂ ਕੋਸ਼ਿਸ਼ ਕਰ ਲਈ, ਤੁਹਾਨੂੰ ਰਾਹਤ ਨਹੀਂ ਮਿਲੀ, ਹਾਈ ਕੋਰਟ 'ਚ ਤੁਸੀਂ ਐਫੀਡੇਵਿਟ ਦਿੱਤਾ ਕਿ ਹਾਂ ਅਸੀਂ ਅੱਗਿਓਂ ਨਹੀਂ ਸੱਦਾਂਗੇ, ਫੇਰ ਸੱਦ ਲਿਆ। ਇਹ ਸਿਰਫ ਤੇ ਸਿਰਫ ਸਿਆਸਤ ਹੋ ਰਹੀ ਹੈ ਔਰ ਸਿਆਸਤ ਦਾ ਕਾਰਨ ਸਿਰਫ ਇਹ ਹੈ ਕਿ ਭਗਵੰਤ ਮਾਨ ਦੇ ਖਿਲਾਫ ਨਾ ਬੋਲੋ। ਦੇਖੋ, ਮੈਂ ਦਾਸ ਜੇ ਡਰਦਾ ਤੇ ਰੱਬ ਕੋਲੋਂ ਡਰਦਾ ਤੇ ਰੱਬ ਦੀ ਸੰਗਤ ਕੋਲੋਂ ਡਰਦਾ। ਸ਼ਰਾਬੀ ਕਬਾਬੀ ਮੁੱਖ ਮੰਤਰੀਆਂ ਤੋਂ ਨਹੀਂ ਮੈਂ ਡਰਦਾ, ਨਾ ਮੈਂ ਡਰਨ ਵਾਲਾ। ਹੁਣ ਵੀ ਮੇਰੀ ਕੋਈ ਫੋਟੋ ਉੱਥੇ ਪਿੱਛੋਂ ਖਿੱਚ ਰਿਹਾ ਸੀ, ਮੈਂ ਭਾਈ ਸ਼ੇਰ ਦੀ ਫੋਟੋ ਅੱਗਿਓਂ ਖਿੱਚਦੀ, ਮਗਰੋਂ ਨਹੀਂ ਖਿੱਚਦੀ ਹੁੰਦੀ। ਕੀ ਤੁਸੀਂ ਵਿਖਾਉਣਾ ਚਾਹੁੰਦੇ, ਕੀ ਡਰਾਮਾ ਰਚਿਆ ਇੱਥੇ? ਜੇ ਤੁਹਾਡੇ ਕੋਲ ਕੋਈ ਪ੍ਰੂਫ ਹੈ ਦਿਓ। ਚਾਰ ਚਾਰ ਸਿੱਟਾਂ ਕਾਹਦੇ ਲਈ ਬਦਲਣ ਦੀ ਲੋੜ ਪੈ ਗਈ? ਡੀਜੀਪੀ ਦੇ ਲੈਵਲ ਤੋਂ ਬਾਅਦ ਤੁਸੀਂ ਅੱਜ ਡੀਆਈਜੀ ਤੇ ਸਬ ਇੰਸਪੈਕਟਰ ਦੇ ਲੈਵਲਾਂ ਤੱਕ ਤਾਂ ਪਹੁੰਚ ਗਏ ਹੋ, ਫਿਰ ਤੁਸੀਂ ਸੁਪਰੀਮ ਕੋਰਟ ਤੋਂ ਮਾਫੀ ਮੰਗ ਕੇ ਭੱਜਦੇ ਹੋ, ਹਾਈ ਕੋਰਟ 'ਚ ਆਪਦਾ ਐਫੀਡੇਵਿਟ ਵਾਪਸ ਲੈਂਦੇ ਹੋ। ਫਿਰ ਮੈਂ ਪਹਿਲਾ ਬੰਦਾ ਹੋਣਾ ਜੀ ਸਿਰਫ ਕਾਨੂੰਨ ਲਈ, ਟੂ ਕੋਆਪਰੇਸ਼ਨ ਵਾਸਤੇ, ਕਿ ਮੈਂ ਇਸ ਗੱਲ ਤੋਂ ਭੱਜਦਾ ਨਹੀਂ, ਮੈਂ ਆਪਦੀ ਹਿੱਕ ਤੇ ਲੜੂੰ, ਗੁਰੂ ਸਾਹਿਬ ਤੋਂ ਡਰ ਕੇ ਲੜੂੰ।
ਮਜੀਠੀਆ ਸਾਹਿਬ, ਇਸ ਨੂੰ ਲੈ ਕੇ।
ਇੱਕ ਮੇਰੀ ਬੇਨਤੀ ਸੁਣ ਲਿਓ ਜੀ, 11 ਵਾਰੀ ਸੱਦਿਆ ਜੀ, 7 ਵਾਰੀ ਮੈਂ ਪੇਸ਼ ਹੋ ਗਿਆ ਜੀ। ਇੱਕ ਵਾਰੀ ਮੈਂ ਫੇਰ ਦੱਸ ਦਿਆਂ, ਸ਼ਹੀਦੀ ਦਿਹਾੜਾ ਸੀ, ਮੈਂ ਨਹੀਂ ਪੇਸ਼ ਹੋਣਾ ਸੀ, ਮੈਂ ਗੁਰੂ ਘਰ ਨਤਮਸਤਕ ਹੋਣਾ ਸੀ, ਮੈਂ ਕਹਿ ਕੇ ਗਿਆ ਸੀ।
18 ਤਰੀਕ ਨੂੰ ਸੰਜੇ ਸਿੰਘ ਦਾ ਕੇਸ ਲੱਗਿਆ ਅਰਵਿੰਦ ਕੇਜਰੀਵਾਲ ਜੀ, ਜਿਹਦੇ 'ਚ ਮੇਰੇ ਤੋਂ ਮਾਫੀ ਮੰਗੀ। ਇਹਨਾਂ ਨੇ ਉਹੀ ਤਰੀਕ ਕਿਉਂ ਚੁਣੀ? ਕਿਉਂਕਿ ਉਸ ਤਰੀਕ ਦੇ ਬਾਰੇ ਜਨਤਕ ਮੈਂ ਕਿਹਾ ਅਖਬਾਰਾਂ 'ਚ ਆਇਆ, ਸੰਜੇ ਸਿੰਘ ਪੇਸ਼ ਹੋਇਆ, ਨਿਊਜ਼ ਚੈਨਲਾਂ ਨੇ ਖਬਰ ਚਲਾਈ, ਅਖਬਾਰਾਂ ਅੰਗਰੇਜ਼ੀ, ਪੰਜਾਬੀ, ਹਿੰਦੀ ਸਭ 'ਚ ਛਪਿਆ ਕਿ ਮਜੀਠੀਏ ਦੀ ਫਲਾਣੀ ਤਰੀਕ ਦੀ। ਮੈਂ ਇੱਕ ਐਡਾ ਕੋਇਨਸੀਡੈਂਸ ਕਿ ਜਿੱਦਣ ਮੇਰਾ ਆਮ ਆਦਮੀ ਪਾਰਟੀ ਵਾਲੇ ਨਾਲ ਯਾਰ ਭਗਵੰਤ ਮਾਨ ਦੇ ਕਿਸੇ ਯਾਰ ਨਾਲ ਪੇਚਾ ਹੁੰਦਾ, ਉਦਣ ਹੀ ਤੁਹਾਨੂੰ ਮੇਰੀ ਯਾਦ ਆ ਜਾਂਦੀ ਹੈ। ਮੈਂ ਕਿਹਾ ਜਿਹੜੀ ਚੀਜ਼ ਜਨਤਕ ਲੱਗੀ ਹੋਵੇ, ਤੁਸੀਂ ਫੇਰ ਮੈਨੂੰ 18 ਨੂੰ ਸੱਦ ਲਓ। ਹੁਣ ਮੈਂ ਕੋਰਟ ਜਾਣਾ ਸੀ, ਇਹਨਾਂ ਕੋਲ ਤਾਂ ਆਉਣਾ ਨਹੀਂ ਸੀ। ਇਹਨਾਂ ਦੀ ਸ਼ਰਾਰਤ ਸੀ ਮੈਂ ਕੋਰਟ ਜਾਵਾਂ ਨਾ, ਕਿਉਂਕਿ ਕੋਰਟ ਦਾ ਇੱਕ ਆਰਡਰ ਸੀ ਜੇ ਮਜੀਠੀਆ ਐਤਕੀ ਨਹੀਂ ਆਉਂਦਾ ਤੇ ਅਸੀਂ ਕੇਸ ਫਿਰ ਇਹਦੀ ਅਗਲੀ, ਮਤਲਬ ਇਹ ਆਪਦੀ ਗਵਾਹੀ ਨਹੀਂ ਦੇ ਸਕਦਾ। ਪਰਪਸਲੀ ਮੈਨੂੰ ਗਵਾਹੀ 'ਚ ਰੋਕਣ ਵਾਸਤੇ। ਮੈਂ ਭਾਈ ਤੁਸੀਂ ਫਿਰ ਇਹ SIT ਬੁਲਾਈ, ਮੈਨੂੰ CM house ਦਿਆ ਕਰੇ, ਕਿਉਂਕਿ ਆਰਡਰ ਤਾਂ ਉੱਥੋਂ ਚੱਲ ਰਿਹਾ। ਭਗਵੰਤ ਮਾਨ ਔਨ ਰਿਕਾਰਡ ਹੈ ਕਿ ਅਸੀਂ ਕੇਸ ਫਾਈਲ ਰੀਰਾਈਟ ਕਰਨੇ, ਉਹ ਗੈਰ ਕਾਨੂੰਨੀ ਕੰਮ ਹੈ। ਭਗਵੰਤ ਮਾਨ ਔਨ ਰਿਕਾਰਡ ਹੈ ਕਿ ਇਹ 'ਚ ਕਮੀ ਪੇਸ਼ੀਆਂ, ਮਤਲਬ ਕਮੀ ਤੁਸੀਂ ਪੂਰੀਆਂ ਕਰਨੀਆਂ। ਮਤਲਬ ਇਸ ਤਰ੍ਹਾਂ ਦਾ ਡਰਾਮਾ। ਫਿਰ ਮੈਨੂੰ 20 ਨੂੰ ਸੱਦ ਲਿਆ। 18 ਦਾ ਮੇਰਾ ਜਵਾਬਨਾਮਾ ਪੜ੍ਹ ਲਓ। ਮੈਂ ਉਹਨਾਂ ਨੂੰ ਕਲੀਅਰਲੀ ਕਿਹਾ, ਮੈਂ ਤੁਸੀਂ ਸੁਪਰੀਮ ਕੋਰਟ ਗਏ, ਤੁਸੀਂ ਬੋਲ ਕੇ ਜੱਜ ਸਾਹਿਬ ਅੱਗੇ ਮੇਰਾ ਕੇਸ ਲਿਸਟ ਕਰਾਇਆ 15 ਨੂੰ। ਹੁਣ ਕਿਰਪਾ ਕਰਕੇ ਮੈਨੂੰ ਸੁਪਰੀਮ ਕੋਰਟ ਜਾ ਕੇ ਆਪਦੀ ਤਰੀਕ ਲੜ ਲੈਣ ਦਿਓ, ਉਹ ਤੋਂ ਬਾਅਦ ਸੱਦ ਲਿਓ ਜੇ ਸੱਦਣਾ। ਇਹ ਨਹੀਂ ਕਿ ਮੈਂ ਕਿਹਾ ਨਹੀਂ ਸੱਦਿਓ, ਸੱਦ ਲਿਓ। ਮੈਂ ਤੁਹਾਡਾ ਮੇਰਾ ਵੀ ਮੈਂ ਵੀ ਮਿਸ ਕਰਦਾ ਇਹਨਾਂ ਨੂੰ, ਇਹ ਮੈਨੂੰ ਕਰਦੇ, ਮੈਂ ਇਹਨਾਂ ਨੂੰ ਕਰਦਾ, ਕਿ ਮੈਂ ਤੁਹਾਡਾ ਆ ਕੇ ਇੱਥੇ ਕਰ ਜੂੰ, ਪੁੱਛ ਪਾਛ ਜਾਊਂ, ਰਾਂਝਾ ਰਾਜੀ ਕਰ ਜੂੰ, ਜਿਹੜੀ ਗੱਲ ਦੇ ਤੁਹਾਨੂੰ ਜਵਾਬ ਚਾਹੀਦੇ। ਮਗਰ ਸ਼ਰਾਰਤ ਵੇਖੋ, 20 ਨੂੰ ਮੈਨੂੰ ਫੇਰ ਸੱਦ ਲਿਆ, 23 ਨੂੰ ਮੇਰੀ ਤਰੀਕ ਹੈ। ਹੁਣ ਮੈਂ ਸੁਪਰੀਮ ਕੋਰਟ ਜਾ ਕੇ ਆਪਦੀ ਤਿਆਰੀ ਕਰੂੰ ਕਿ ਇਹਨਾਂ ਕੋਲ ਆਊਂ? ਪਰਪਸਲੀ, ਸੁਣ ਲਿਓ ਜੀ ਇੱਕ ਮਿੰਟ, ਪਰਪਸਲੀ ਇਹ ਸ਼ੋਅ ਕਰਨ ਲਈ ਕਿ ਇਹ ਕੋਆਪਰੇਟ ਨਹੀਂ ਕਰ ਰਿਹਾ। ਫਿਰ 23 ਤਰੀਕ ਨੂੰ ਇਹਨਾਂ ਨੂੰ ਸੁਪਰੀਮ ਕੋਰਟ ਤੋਂ ਝਾੜ ਪੈਂਦੀ ਆ, 91 ਦਾ ਨੋਟਿਸ ਇਹ ਵਾਪਸ ਲੈਂਦੇ ਆ, ਉੱਥੇ ਹਾਈ ਕੋਰਟ ਮਾਫੀ। ਮੈਂ ਫੇਰ ਮੈਨੂੰ 30 ਨੂੰ ਸੱਦ ਲਿਆ। ਅੱਜ ਮੈਂ ਫੇਰ ਆਇਆ ਔਰ ਮੈਂ ਬੇਨਤੀ ਕਰਕੇ ਆਇਆ ਅੰਦਰ ਕਿ ਭਾਈ ਸੁਪਰੀਮ ਕੋਰਟ ਨੂੰ ਮਿਸਲੀਡ ਮਿਸਗਾਈਡ ਨਾ ਕਰੋ, ਝੂਠ ਐਫੀਡੇਵਿਟ ਫਾਈਲ ਨਾ ਕਰੋ, ਇਹ ਬਹੁਤ ਵੱਡੀ ਪਰਜਰੀ ਹੈ। ਇਹ ਜੇ ਗੈਰ ਕਾਨੂੰਨੀ ਕੰਮ ਅੱਜ ਆ ਤੁਸੀਂ ਵੇਖ ਹੀ ਲਿਆ ਹਾਈ ਕੋਰਟ 'ਚ ਕੀ ਹੋਇਆ ਸਿੱਧੂ ਮੂਸੇ ਵਾਲੇ ਕੇਸ 'ਚ। ਪਹਿਲਾਂ ਵੀ ਰੌਲਾ ਪਿਆ ਕਿ ਇੰਟਰਵਿਊ ਸਿੱਧੂ ਮੂਸੇਵਾਲੇ ਦੀ ਪੰਜਾਬ 'ਚ ਹੋਈ, ਇਹਨਾਂ ਨੇ ਡਿਨਾਈ ਕੀਤੀ, ਸੀਐਮ ਨੇ ਵੀ ਡਿਨਾਈ ਕੀਤੀ, ਡੀਜੀਪੀ ਨੇ ਵੀ ਡਿਨਾਈ ਕੀਤੀ। ਹਾਈ ਕੋਰਟ ਨੇ ਕਿਹਾ ਇੱਕ ਸਿੱਟ ਬਣਾ ਦਿਓ। ਸਿੱਟ ਬਣਨੀ ਸੀ ਭਗਵੰਤ ਮਾਨ ਦੀ ਮਰਜ਼ੀ ਨਾਲ, ਉਹ ਸਿੱਟ ਨੇ ਦੇਤਾ ਦਾਖਲ, ਜਵਾਬ ਕਰਤਾ ਕਿ ਨਹੀਂ ਹੋਈ, ਮਤਲਬ ਇੱਥੇ ਕੋਈ ਨੌਲੇਜ ਨਹੀਂ। ਫਿਰ ਹਾਈ ਕੋਰਟ ਨੇ ਸਿੱਟ ਬਣਾਈ ਔਰ ਉਹ ਸਿੱਟ ਨੇ ਦੱਸ ਹੀ ਦਿੱਤਾ ਕਿ ਖਰੜ CIA ਥਾਣੇ 'ਚ ਇਹ ਇੰਟਰਵਿਊ ਹੋਈ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸ ਦਿਓ, 1000 ਪੁਲਿਸ ਵਾਲਾ ਲੈ ਕੇ ਆਉਂਦਾ ਉਹਨੂੰ? ਮੈਨੂੰ ਲੱਗਦਾ ਜਿੰਨੀ ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਆ ਉਹਦੇ ਨੇੜੇ ਤੇੜੇ ਉਹਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ। ਇੰਨੀ ਪੁਲਿਸ ਲੱਗੀ ਹੋਵੇ, ਪੁਲਿਸ ਰਿਮਾਂਡ ਤੇ ਬੰਦਾ ਆਇਆ ਹੋਵੇ, ਤੁਸੀਂ 3 ਤੇ 4 5 ਸਤੰਬਰ ਦੇ ਇੰਟਰਵਿਊ ਕੱਢ ਲਓ ਜਾਂ ਉੱਥੋਂ ਦੇ ਕੈਮਰਿਆਂ ਦੀ ਰਿਕਾਰਡਿੰਗ ਕੱਢ ਲਓ, ਕੋਈ ਪੰਜਾਬ ਦਾ ਅਫਸਰ ਨਹੀਂ ਜਿਹੜਾ ਉੱਥੇ ਨਹੀਂ ਗਿਆ ਸੀ ਪੁੱਛ ਗਿੱਛ ਕਰਨ ਕਿ ਅੱਜ ਫਲਾਣਾ ਜਾ ਰਿਹਾ ਜੀ, ਅੱਜ ਆਈਜੀ ਜਾ ਰਿਹਾ, ਅੱਜ ਏਡੀਜੀਪੀ ਜਾ ਰਿਹਾ, ਡੀਆਈਜੀ, ਔਰ ਫਿਰ ਇੰਟਰਵਿਊ ਹੋ ਜੇ। ਤੇ ਫਿਰ ਇਹ ਨਹੀਂ, ਗੱਲ ਸੁਣੋ ਨਾ ਜੀ, ਇਸ ਗੱਲ ਦੀ ਨੌਲੇਜ ਭਗਵੰਤ ਨੂੰ ਸੀ ਤੇ ਭਗਵੰਤ ਮਾਨ ਨੇ ਹਾਈ ਕੋਰਟ ਨੂੰ ਹੁੱਡਵਿੰਕ ਕਰਨ ਦੀ ਕੋਸ਼ਿਸ਼ ਕੀਤੀ, ਝੂਠ ਬੋਲਣ ਦੀ ਕੋਸ਼ਿਸ਼ ਕੀਤੀ। ਹੁਣ ਜਦ ਹਾਈ ਕੋਰਟ ਦੇ ਅੱਗੇ ਸੱਚਾਈ ਆ ਗਈ ਆ ਤੇ ਕੀ ਭਗਵੰਤ ਮਾਨ ਦਾ ਅਸਤੀਫਾ ਦੇਣਾ ਨਹੀਂ ਬਣਦਾ? ਕੀ ਭਗਵੰਤ ਮਾਨ ਤੇ ਪਰਚਾ ਨਾ ਹੋਵੇ ਕਿ ਹਾਈ ਕੋਰਟ ਨੂੰ ਇਹ ਮਿਸਲੀਡ ਕਰਨ ਦੀ ਕੋਸ਼ਿਸ਼ ਕਰ ਰਿਹਾ? ਇਹਨੂੰ ਸੱਚਾਈ ਪਤਾ ਸੀ, ਕਿਉਂਕਿ ਇੰਟਰਵਿਊ ਹੋਮ ਮਿਨਿਸਟਰ ਦੀ ਮਰਜ਼ੀ ਬਗੈਰ ਹੋ ਹੀ ਨਹੀਂ ਸਕਦੀ ਸੀ। ਸਿੱਧੂ ਮੂਸੇਵਾਲੇ ਸਾਹਿਬ ਦੇ ਬਜ਼ੁਰਗ ਇਸ ਗੱਲ ਦਾ ਰੌਲਾ ਪਾ ਰਹੇ। ਫਿਰ ਇੱਕ ਹੋਰ ਇਨਕੁਆਇਰੀ ਚੱਲੀ ਜਦੋਂ 43,000 ਕਾਲਾਂ ਹੋ ਗਈਆਂ ਜੇਲ੍ਹਾਂ ਚੋਂ, 70 ਇਸ ਬੰਦੇ ਤੇ ਕੇਸ ਹੈ, ਰੋਜ਼ ਫਿਰੌਤੀ, ਰੋਜ਼ ਡਕੈਤੀ, ਰੋਜ਼ ਟਾਰਗੇਟ ਕਿਲਿੰਗ ਚੱਲ ਰਹੀ ਹੈ ਜੇਲ੍ਹ ਚੋਂ। ਉਹਨਾਂ ਸਾਰਿਆਂ ਲਈ ਭਗਵੰਤ ਮਾਨ ਨਹੀਂ ਜ਼ਿੰਮੇਵਾਰ? ਮੈਂ ਕਿਹਾ ਜਿਹਦੀ ਇੰਟਰੋਗੇਸ਼ਨ ਕਰਨੀ ਸੀ ਉਹਦੀ ਤਾਂ ਤੁਸੀਂ ਕਰਾਤੀ ਇੰਟਰਵਿਊ, ਤੇ ਜਿਹਦੀ ਇੰਟਰਵਿਊ ਹੋਣੀ ਚਾਹੀਦੀ ਉਹਦੀ ਇੰਟਰੋਗੇਸ਼ਨਾਂ ਕਰਦੇ ਫਿਰਦੇ ਹੋ। ਇਹ ਹਾਲਾਤ ਜੋ ਬਣਾਏ ਪਏ ਆ ਪੰਜਾਬ 'ਚ, ਧੱਜੀਆਂ ਹੋਣੀਆਂ ਪਈਆਂ ਲਾਅ ਐਂਡ ਆਰਡਰ ਦੀ, ਉੱਥੇ ਡਰਾਮੇ ਹਰਿਆਣੇ 'ਚ ਕਰਦੇ ਫਿਰਦੇ। ਉਹਨੂੰ ਪੁੱਛੋ ਹਾਲ ਪੰਜਾਬ ਵਾਲਾ ਬਣਾਉਣਾ, ਇਨਵੈਸਟਮੈਂਟ ਕੋਈ ਨਹੀਂ, ਨੌਕਰੀ ਕੋਈ ਨਹੀਂ, ਕਰਜ਼ਾਈ ਪੰਜਾਬ, ਬੁਰਾ ਹਾਲ, ਨਿੱਤ ਦਾ ਸ਼ਰਾਬੀ। ਔਰ ਮੈਂ ਤੁਹਾਨੂੰ ਅੰਦਰਲੀ ਗੱਲ ਹੋਰ ਦੱਸ ਦਿਆਂ, ਕਿ ਸ਼ਰਾਬ ਪੀਣ ਦਾ ਨਵਾਂ ਕੰਮ ਲੱਭ ਲਿਆ ਇਸ ਨੇ। ਮੇਰੇ ਕੋਲ ਤਾਂ ਖਬਰ ਆ, ਅੱਜ ਮੈਂ ਸਿੱਧੂ ਮੂਸੇਵਾਲੇ ਦੀ ਦਿੱਤੀ, ਅੱਜ ਮੈਂ ਨਵੀਂ ਦੇ ਕੇ ਚੱਲਿਆ। ਘਰੋਂ ਇਹਨੂੰ ਸ਼ਰਾਬ ਪੀਣਾ ਬੰਦ ਕੀਤਾ ਕਿਉਂਕਿ ਇਹਦਾ ਲਿਵਰ ਨੁਕਸਾਨਿਆ ਗਿਆ। ਹੁਣ ਇਹਨੇ ਕੰਮ ਕੀ ਸ਼ੁਰੂ ਕਰਤਾ ਨਵਾਂ, ਗੱਡੀ ਹੌਲੀ ਹੋ ਜਾਂਦੀ। ਕੀ ਮੁੱਖ ਮੰਤਰੀ ਨੂੰ ਇਹ ਗੱਲਾਂ ਸ਼ੋਭਦੀਆਂ? ਮੈਨੂੰ ਅਫਸਰ ਦੱਸਦੇ, ਕਹਿੰਦੇ ਜਨਾਬ ਜੇ ਕਾਫਲਾ ਜਾ ਰਿਹਾ, ਗੱਡੀ ਹੌਲੀ ਹੋ ਗਈ ਤੇ ਮਤਲਬ ਕੀ ਇਹ ਉਹ ਕੰਮ ਕਰ ਰਿਹਾ। ਮਤਲਬ ਹੈਰਾਨਗੀ ਦੀ ਗੱਲ ਹੈ ਕਿ ਇੱਕ ਚੀਫ ਮਿਨਿਸਟਰ।
ਜ਼ਿਲ੍ਹਾ ਤਰਨਤਾਰਨ ਦੇ ਕਸਬਾ ਨੌਸ਼ਹਿਰਾ ਪੰਨੂਆਂ ਦੇ ਚੌਂਕੀ ਇੰਚਾਰਜ ਦੀ ਪਿੰਡ ਦੇ ਸਰਪੰਚ ਨਾਲ ਭੱਦੀ ਸ਼ਬਦਾਵਲੀ ਦੀ ਵਰਤੋਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਤਰਸੇਮ ਸਿੰਘ ਸਰਪੰਚ ਨੇ ਦੱਸਿਆ ਕਿ ਉਸ ਨੂੰ ਬੱਸ ਅੱਡੇ ਨੌਸ਼ਹਿਰਾ ਪੰਨੂਆਂ ਤੋਂ ਦੁਕਾਨਦਾਰਾਂ ਦਾ ਫੋਨ ਆਇਆ ਸੀ ਕਿ ਚੌਂਕੀ ਇੰਚਾਰਜ ਗੱਜਣ ਸਿੰਘ ਵੱਲੋਂ ਦੁਕਾਨਦਾਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਜਦੋਂ ਸਰਪੰਚ ਹੋਣ ਦੇ ਨਾਤੇ ਉੱਥੇ ਪੁੱਜਾ ਤਾਂ ਚੌਂਕੀ ਇੰਚਾਰਜ ਨੇ ਮੈਨੂੰ ਕਿਹਾ ਕਿ ਆਖੇ ਚੁੱਪ ਕਰਕੇ ਘਰ ਨੂੰ ਚਲੇ ਜਾ ਸਰਪੰਚ, ਨਹੀਂ ਤਾਂ ਫਿਰ ਮੈਂ ਤੇਰੀ ਦਾੜ੍ਹੀ ਪੱਟੂੰ। ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਤੇ ਜੇਲ੍ਹ ਵਿੱਚ ਬੰਦ ਕਰਨ ਦੀ ਵੀ ਗੱਲ ਆਖੀ ਗਈ।
ਉਸ ਬਾਰੇ ਕਹਿਣਾ ਜੀ, ਸਰਪੰਚ ਸਾਹਿਬ ਨੂੰ ਇਹਨਾਂ ਰੇਹੜੀਆਂ ਵਾਲਿਆਂ ਨੇ ਫੋਨ ਕੀਤਾ। ਸਰਪੰਚ ਸਾਹਿਬ ਉੱਥੇ ਸਰਦਾਰ ਤਰਸੇਮ ਸਿੰਘ ਗਏ ਆ ਤੇ ASI Gajjan Singh ਨੇ ਬੁਰਾ ਭਲਾ ਇਹਨਾਂ ਦੇ ਬੋਲਣ ਤੋਂ ਪਹਿਲਾਂ ਹੀ ਕਹਿ ਦਿੱਤਾ ਵਾ। ਤੇ ਕੱਲ੍ਹ ਉਹਨਾਂ ਮੈਨੂੰ ਫੇਰ ਸੱਦਿਆ ਤੇ ਇਹ ਉੱਥੇ ਗੱਡੀਆਂ ਲੈ ਕੇ ਘੁੰਮਦੇ ਸੀ ਤੇ ਬਾਕੀ ਉੱਥੇ ਭਈਆਂ ਦੀਆਂ ਸਾਰਿਆਂ ਦੀ ਜਿਹੜੇ ਮਹੀਨਾ ਦਿੰਦੇ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਤੇ ਉਹਨਾਂ ਨੂੰ ਕੁਛ ਨਹੀਂ ਆਖਿਆ। ਤੇ ਮੈਂ ਰੇਹੜੀਆਂ ਵਾਲਿਆਂ ਦੇ ਕੋਲ ਗਿਆ ਤੇ ਇਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਆ ਜਾਓ, ਮੈਂ ਖੜਾ ਖੜਾ ਇੱਥੇ। ਤੇ ਤੁਸੀਂ, ਮੈਂ ਕਿਹਾ ਜੇ ਇਹਨਾਂ ਦੀਆਂ ਡੱਕਣੀਆਂ ਤੇ ਸਾਰਿਆਂ ਦੀਆਂ ਡੱਕੋ। ਤੇ ਇਹਦੇ ਵਿੱਚ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਜੀ, ਸਾਡੇ ਮੋਹਤਬਾਰਾਂ ਨੂੰ ਇਸ ਤਰ੍ਹਾਂ ਬੋਲਦੇ ਆ, ਅਸੀਂ ਤੇ ਸਾਰੇ ਮੋਹਤਬਾਰ ਇਕੱਠੇ ਹੋ ਕੇ ਵੀ ਜੇ ਇਸ ਤਰ੍ਹਾਂ ਦੀ ਕਾਰਵਾਈ ਕਰਨਗੇ ਤੇ ਅਸੀਂ ਉੱਥੇ ਚੌਂਕੀ ਦੇ ਅੱਗੇ ਧਰਨਾ ਵੀ ਲਾਵਾਂਗੇ ਤੇ ਅੱਡੇ ਦੇ ਵਿੱਚ ਉਹਨਾਂ ਦੀ ਮਦਦ ਵਾਸਤੇ ਵੀ ਖਲੋਵਾਂਗੇ। ਜੋ ਇਹਨਾਂ ਦੀ ਕਾਰਵਾਈ ਇਹ ਕਰ ਦੇਣ, ਜੋ ਸਾਡੀ ਕਾਰਵਾਈ ਬਣਦੀ ਆ ਉਹ ਅਸੀਂ ਕਰਾਂਗੇ। ਇਹ ਜੀ ਅਸੀਂ ਸਾਰੇ ਪ੍ਰਸ਼ਾਸਨ ਨੂੰ ਚਿੱਠੀਆਂ ਵੀ ਕੱਢੀਆਂ ਵਾ, ਸ਼੍ਰੋਮਣੀ ਕਮੇਟੀ ਨੂੰ ਵੀ ਕੱਢੀ ਆ ਆਪਣੀ ਚਿੱਠੀ, ਤੇ ਅਸੀਂ ਸੰਘਰਸ਼ ਗਾਂਹ ਤੇਜ਼ ਕਰਾਂਗੇ ਜੇ ਸਾਡੇ ਮੋਹਤਬਾਰਾਂ ਨੂੰ ਇਸ ਤਰ੍ਹਾਂ ਹੀ ਮਾੜਾ ਚੰਗਾ ਬੋਲਣਗੇ ਤੇ।
ਫਿਰ ਤਿੰਨਾਂ ਬੰਦਿਆਂ ਨਾਲ ਲਾਗ ਡਾਟ ਹੈ ਇਹਦੀ। ਸਿਰਫ ਇਹ ਮਹੀਨਾ ਨਹੀਂ ਦਿੰਦੇ ਇਹਨੂੰ। ਜੇ ਮਹੀਨਾ ਦੇਣ ਫਿਰ ਇਹਨਾਂ ਨੂੰ ਵੀ ਨਹੀਂ ਕੁਛ ਆਖੂਗਾ। ਇਹਨਾਂ ਤੋਂ ਮੰਗਦਾ ਪੈਸੇ, ਇਹ ਦਿੰਦੇ ਨਹੀਂ। ਇਹ ਆਂਦਾ ਮੈਂ ਤੁਹਾਡੀਆਂ ਇੱਥੇ ਲੱਗਣ ਨਹੀਂ ਦੇਣੀਆਂ। ਹੋਰ ਕਿਸੇ ਨਾਲ ਵਿਤਕਰਾ ਨਹੀਂ ਇਹਨਾਂ ਦਾ। ਤੇ ਇਹ ਮੈਂ ਜੇ ਗਿਆ ਵਾਂ, ਇਹਨੇ ਮੇਰੇ ਕਕਾਰਾਂ ਦੀ ਬੇਇੱਜ਼ਤੀ ਕੀਤੀ ਆ। ਉੱਥੇ ਬੋਲਿਆ, ਗਲਤ ਸ਼ਬਦ ਬੋਲੇ ਇਹਨੇ ਮੇਰੇ, ਜੋ ਕਿ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਸ਼ ਕੀਤੇ ਆ। ਇਹ ਸਭ ਕੁਝ ਇਹਨੇ ਮੇਰੇ ਨਾਲ ਵਧੀਕੀ ਕੀਤੀ ਉੱਥੇ। ਹੋਰ ਲਾਗੇ ਮੇਰੇ ਸ਼ਰਮਾ ਜੀ ਖਲੋਤਾ ਵਾ, ਉਹਨਾਂ ਨੂੰ ਬੇਸ਼ੱਕ ਪੁੱਛ ਲਓ, ਇਹਨਾਂ ਦੀ ਦੁਕਾਨ ਆ ਲਾਗੇ, ਵੀ ਕੀ ਕੁਛ, ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ ਤੇ ਪਹਿਲੋਂ ਹੀ ਬੋਲਣ ਡਿਆ ਪਿਆ।
ਭਾਈ, ਮੇਰਾ ਨਾਮ ਨਿਸ਼ਾਨ ਸਿੰਘ ਆ। ਅਸੀਂ ਪੱਟੀ ਤੋਂ ਭਾਜੀ ਆਉਂਦੇ ਆ ਤੇ ਨੌਸ਼ਹਿਰਾ ਪੰਨੂਆਂ ਵਿਖੇ ਫਰੂਟ ਵੇਚਣ ਆਉਂਦੇ ਆ। ਸਾਡੀਆਂ ਤਿੰਨ ਗੱਡੀਆਂ ਵਾ। ਅਸੀਂ ਭਾਜੀ ਕੱਲ ਫਰੂਟ ਵੇਚਣ ਉਸ ਤੋਂ ਬਾਅਦ ਆਏ ਵਾਂ। ਇਹਨੇ ਭਾਈ ਜਦੋਂ ਗੱਜਣ ਸਿੰਘ ਆਇਆ ਵਾ, ਇਹਨੇ ਭਈਆਂ ਨੂੰ ਭਾਜੀ ਕੁਝ ਨਹੀਂ ਕਿਹਾ। ਸਾਡੀਆਂ ਗੱਡੀਆਂ ਦੋ ਤਿੰਨ ਵਾਰੀ ਬਾਹਰ ਕੱਢੀਆਂ ਵਾ। ਅਸੀਂ ਸਰਦਾਰ ਤਰਸੇਮ ਸਿੰਘ ਜੋ ਨੌਸ਼ਹਿਰਾ ਪੰਨੂਆਂ ਦੇ ਸਰਪੰਚ ਵਾ, ਉਹਨਾਂ ਨੂੰ ਫੋਨ ਕੀਤਾ ਵਾ। ਉਹ ਅਜੇ ਆ ਕੇ ਖਲੋਤੇ ਹੀ ਆ। ਇਹਦੇ ਗੱਜਣ ਸਿੰਘ ਦੇ ਪਤਾ ਨਹੀਂ ਕੀ ਮਨ ਦੇ ਵਿੱਚ ਆਇਆ ਕੀ ਨਹੀਂ, ਇਹਨਾਂ ਨੇ ਸਰਪੰਚ ਸਾਹਿਬ ਤੱਕ ਬਹੁਤ ਜ਼ਿਆਦੀ ਉਹਨਾਂ ਨੂੰ।
ਗੱਜਣ ਸਿੰਘ ਕੌਣ ਆ ਜੀ?
ਗੱਜਣ ਸਿੰਘ ਭਾਈ ਇਹ ਚੌਂਕੀ ਇੰਚਾਰਜ ਆ ਇੱਥੋਂ ਦੇ ਨੌਸ਼ਹਿਰਾ ਪੰਨੂਆਂ ਦੇ। ਉਹਨਾਂ ਨੇ ਬਹੁਤ ਜ਼ਿਆਦੀ ਮਤਲਬ ਸ਼ਬਦਾਵਲੀ ਇਹਨਾਂ ਨੂੰ ਵਰਤੀ ਵਾ ਵੀ ਮੈਂ ਐਂ ਕਰ ਦੂੰ, ਮੈਂ ਤੁਹਾਡੀ ਦਾੜੀ ਪੁੱਟ ਦੂੰ, ਐਂ ਕਰ ਦੂੰਗਾ। ਤੇ ਭਾਜੀ ਉਹਨਾਂ ਨਾਲ ਐਡਾ ਵਤੀਰਾ ਕਰਨ ਦਾ, ਸਾਡੇ ਮਾੜੇ ਬੰਦਿਆਂ ਦਾ ਕੀ ਹਾਲ ਹੋਊਗਾ?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।